ਵੀਰੋ, ਅੱਜ ਤੁਹਾਨੂੰ SULTANPUR LODHI ਦੇ ਰੋਡ ਵਿਖਾਉਣ ਲੱਗੇ ਆਂ। trump ਨੇ ਵੀ ਇਹਨਾਂ ਰੋਡਾਂ ਦੀ ਤਾਰੀਫ ਕੀਤੀ ਆ, ਕਿਉਂਕਿ ਇਹ ਰੋਡ ਅਲੱਗ ਨੇ, ਇਹਨਾਂ ਵਿੱਚ ਕੁਝ ਖਾਸ ਆ, ਇੱਕ ਰਾਜ ਆ। ਲੋਕ ਬਦਨਾਮੀ ਕਰਦੇ ਨੇ ਕਿ ਰੋਡ ਟੁੱਟੇ ਹੋਏ ਨੇ, ਖੱਡੇ ਪਏ ਰਹਿੰਦੇ ਨੇ। ਹਾਂਜੀ, ਪਰ ਲੋਕਾਂ ਨੂੰ ਪਤਾ ਨਹੀਂ ਇਹਦੇ ਵਿੱਚ ਅਸਲ ਰਾਜ ਕੀ ਆ। ਇਸੇ ਵਾਸਤੇ trump ਵੀ ਅਮਰੀਕਾ ਵਿੱਚ SULTANPUR LODHI ਦੇ ਮਾਡਲ ਦੇ ਰੋਡ ਬਣਾਉਣਾ ਚਾਹੁੰਦਾ ਆ। ਇਹਨਾਂ ਰੋਡਾਂ ਦੇ ਬੜੇ ਫਾਇਦੇ ਨੇ, ਇਹਨਾਂ ਖੱਡਿਆਂ ਦੇ ਬੜੇ ਫਾਇਦੇ ਨੇ ਵੀਰੋ। ਇਹਦੇ ਵਿੱਚ ਜਿਵੇਂ ਬਹੁਤ ਸਾਰੇ ਵੀਰ ਬਿਮਾਰ ਹੋ ਜਾਂਦੇ, ਨਾੜਾਂ ਬਲੌਕ ਹੋ ਜਾਂਦੀਆਂ, ਉਹ ਫਿਰ ਡਾਕਟਰ ਦੀ ਦਵਾਈ ਖਾਣ ਤੋਂ SULTANPUR LODHI ਆਉਂਦੇ ਨੇ। ਜਦੋਂ ਖੱਡਿਆਂ ਵਿੱਚ ਗੱਡੀ ਚੱਲਦੀ ਆ ਤੇ ਫਿਰ ਸਰੀਰ ਇੱਧਰ ਉੱਧਰ ਹਿੱਲਦਾ ਆ ਤੇ ਸਾਰੀਆਂ ਨਾੜਾਂ ਖੁੱਲ੍ਹ ਜਾਂਦੀਆਂ ਵੀਰੋ, ਸਾਰੀਆਂ ਨਾੜਾਂ ਖੁੱਲ੍ਹ ਜਾਂਦੀਆਂ ਨੇ। ਕਈਆਂ ਨੂੰ ਹਾਰਟ ਅਟੈਕ ਹੋਣ ਦੀ ਹੁੰਦਾ ਚਾਂਸ, ਹਾਰਟ ਅਟੈਕ ਆਉਂਦਾ, ਉਹ ਵੀ ਜਦੋਂ SULTANPUR LODHI ਆਉਂਦਾ ਮੋਟਰਸਾਈਕਲ ਤੇ ਜਾਂ ਗੱਡੀ ਤੇ, ਉਹ ਫਿਰ ਜਦੋਂ ਬੁੜਕ ਬੁੜਕ ਕੇ ਉੱਪਰ ਥੱਲੇ ਵੱਜਦਾ ਤੇ ਉਹ ਜਿਹੜੀ ਹਾਰਟ ਅਟੈਕ ਦੀ ਬਿਮਾਰੀ ਹੁੰਦੀ ਆ, ਨਾੜਾਂ ਬਲੌਕੇਜ ਹੋ ਜਾਂਦੀਆਂ, ਉਹ ਹਾਰਟ ਅਟੈਕ ਦੀ ਬਿਮਾਰੀ ਖਤਮ ਹੋ ਜਾਂਦੀ ਆ ਵੀਰੋ। ਇਸ ਤੋਂ ਇਲਾਵਾ ਜਿੱਦਾਂ ਆਪਣੀ ਗੱਡੀ ਵਿੱਚ ਕਚਰਾ ਆ ਜਾਂਦਾ, ਫਿਲਟਰਾਂ 'ਚ, ਟੈਂਕੀ 'ਚ ਕਚਰਾ ਜੰਮ ਜਾਂਦਾ, ਤੇ ਉਹ ਵੀ ਜਦੋਂ ਗੱਡੀ ਆਉਂਦੀ ਆ ਇੱਥੇ ਆਪਣੇ SULTANPUR LODHI, ਤੇ ਉਹ ਵੀ ਫਿਰ ਜਦੋਂ ਇੱਧਰ ਉੱਧਰ ਖੱਡਿਆਂ 'ਚ ਵੱਜਦੀ ਆ ਤੇ ਉਹ ਸਾਰਾ ਕਚਰਾ ਨਿਕਲ ਜਾਂਦਾ ਵੀਰੋ। ਇਹ ਬੜੇ ਫਾਇਦੇ ਆ ਵੀਰੋ। ਇਸੇ ਵਾਸਤੇ ਤੇ trump ਵੀ ਚਾਹੁੰਦਾ ਵੀ ਮੈਂ ਵੀ SULTANPUR LODHI ਵਰਗੇ ਰੋਡ ਅਮਰੀਕਾ 'ਚ ਬਣਾਉਣੇ ਆ। ਉੱਧਰੋਂ ਰਸ਼ੀਆ ਦਾ ਪ੍ਰੈਜ਼ੀਡੈਂਟ ਕਹਿੰਦਾ ਮੈਂ ਰੂਸ ਇਹੋ ਜਿਹੇ ਰੋਡ ਬਣਾਉਣੇ ਆ SULTANPUR LODHI ਵਰਗੇ। ਤੇ ਉੱਧਰੋਂ ਜਿਹੜਾ ਚੀਨ ਵਾਲਾ ਉਹ ਵੀ ਕਹਿੰਦੇ ਪਾਰਲੀਮੈਂਟ 'ਚ ਬਹਿਸ ਚੱਲਣ ਡਈ ਆ ਵੀ ਭਾਈ ਗੱਡੀਆਂ ਬਲੌਕੇਜ ਹੋਣ ਡੀਆਂ, ਫਿਲਟਰ ਜਾਮ ਹੋਣ ਡੇ, ਹਾਰਟ ਅਟੈਕ ਹੋਣ ਡੇ, ਲੋਕ ਬਿਮਾਰ ਹੋ ਰਹੇ ਆ, ਤੇ ਇਹੋ ਜਿਹੇ ਰੋਡ ਬਣਾਈਏ SULTANPUR LODHI ਵਰਗੇ ਤਾਂ ਜੋ ਬੰਦੇ ਬਿਮਾਰ ਨਾ ਹੋਣ, ਨਾੜਾਂ ਨੂੜਾਂ ਬਲੌਕੇਜ ਹੋ ਜਾਣ। ਹਾਂ, ਇਹ ਜਿੱਦਾਂ ਜੇ ਕਿਸੇ ਦੇ ਪੇਟ 'ਚ ਗੈਸ ਬਣਦੀ ਆ ਨਾ, ਇਹ ਉਹਦਾ ਵੀ ਪੱਕਾ ਇਲਾਜ ਆ ਸੁਲਤਾਨਪੁਰ। ਇੱਕ ਵਾਰ ਤੁਸੀਂ ਘੁੰਮ ਜਾਓ ਤੇ ਜਦੋਂ ਤੁਸੀਂ ਖੱਡਿਆਂ 'ਚ ਵਾਰ-ਵਾਰ ਡਿੱਗੋਗੇ ਤੇ ਤੁਹਾਡੀ ਜਿਹੜੀ ਉਹ ਪੇਟ ਦੀ ਗੈਸ ਆ ਸਾਰੀ ਨਿਕਲ ਜਾਣੀ। ਐਵੇਂ ਦਵਾਈਆਂ ਦਵਾਈਆਂ ਖਾਣ ਦੀ ਲੋੜ ਨਹੀਂ ਵੀਰੋ, ਦਵਾਈਆਂ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ।
ਤੇ ਵੀਰੋ, ਇਹ ਰੋਡ ਜਿਹੜੇ ਆ, ਇਹ ਸਪੈਸ਼ਲ ਬਣਾਏ ਗਏ ਆ। ਜਿਹੜੇ ਖੱਡੇ ਆ ਨਾ SULTANPUR LODHI ਦੇ ਰੋਡਾਂ ਵਿੱਚ, ਇਹ ਸਪੈਸ਼ਲ ਪਾਏ ਗਏ ਆ ਮਾਨਵਤਾ ਦੀ ਸੇਵਾ ਵਾਸਤੇ, ਕਿ ਲੋਕਾਂ ਦੀ ਸੇਵਾ ਹੋ ਸਕੇ, ਲੋਕਾਂ ਨੂੰ ਦਵਾਈਆਂ ਤੇ ਪੈਸਾ ਨਾ ਲਾਉਣਾ ਪਵੇ। ਬਸ ਤੁਸੀਂ ਇੱਕ ਵਾਰ SULTANPUR LODHI ਦੇ ਵਿੱਚ ਦੀ ਨਿਕਲ ਜਾਓ, ਐਟੋਮੈਟਿਕ ਤੁਹਾਡੀਆਂ ਸਾਰੀਆਂ ਬਿਮਾਰੀਆਂ, ਗੈਸ ਦੀ ਸਮੱਸਿਆ, ਨਾੜਾਂ ਦੀ ਬਲੋਕੇਜ ਤੇ ਹਾਰਟ ਅਟੈਕ ਦੀ ਸਮੱਸਿਆ ਖਤਮ ਹੋ ਜਾਏਗੀ। ਤੇ ਜਿਹੜੀ ਤੁਹਾਡੀ ਗੱਡੀ ਆ, ਉਹ ਵੀ ਜਿਹੜਾ ਉਹ ਪਾਈਪਾਂ 'ਚ ਕਚਰਾ ਕੁਚਰਾ ਫਸਦਾ ਆ, ਫਿਲਟਰ ਫੁਲਟਰ ਜਾਮ ਹੁੰਦੇ ਆ, ਬਸ ਤੁਸੀਂ ਇੱਕ ਵਾਰ SULTANPUR LODHI ਦੇ ਵਿੱਚ ਦੀ ਨਿਕਲ ਜਾਓ, ਤੁਹਾਡੀ ਗੱਡੀ ਵੀ ਸੈੱਟ ਹੋ ਜਾਊਗੀ ਤੇ ਤੁਸੀਂ ਵੀ ਸੈੱਟ ਹੋ ਜਾਓਗੇ। ਇਹ ਤਾਂ SULTANPUR LODHI ਦੇ ਜਿਹੜੇ ਵੱਡੇ ਵੱਡੇ ਬੁੱਧੀਜੀਵੀ ਬੈਠੇ ਆ, ਉਹਨਾਂ ਨੇ ਬੜੀ ਸਕੀਮ ਨਾਲ ਰੋਡ ਬਣਾਏ ਆ ਇਹੋ ਜਿਹੇ। ਤੇ ਲੋਕੀ ਜਿਹੜੇ ਮਾੜੀ ਸੋਚ ਦੇ ਲੋਕ ਆ, ਉਹ ਬਦਨਾਮੀ ਕਰਦੇ ਰਹਿੰਦੇ ਆ ਵੀ ਇੱਥੇ ਪੈਸੇ ਖਾ ਜਾਂ ਖਾ ਗਏ ਆ, ਹਾਏ ਹਾਏ ਲੁੱਟ ਗਏ। ਇਹ ਮਾੜੀ ਸੋਚ ਵਾਲੇ ਲੋਕਾਂ ਨੂੰ ਬਿਮਾਰੀ ਹੁੰਦੀ ਆ, ਇਹ ਕੁਛ ਚੰਗਾ ਹੁੰਦਾ ਨਹੀਂ ਵੇਖ ਸਕਦੇ। ਯਾਰ, ਜਦੋਂ trump ਵਰਗਾ ਬੰਦਾ ਤੇ ਰੂਸ ਦਾ ਪ੍ਰੈਜ਼ੀਡੈਂਟ ਤੇ ਚੀਨ ਦਾ ਪ੍ਰੈਜ਼ੀਡੈਂਟ ਵਿੱਚ ਬਹਿਸ ਹੋਈ ਜਾਂਦੀ ਆ ਵੀ ਅਸੀਂ ਵੀ SULTANPUR LODHI ਵਰਗੇ ਰੋਡ ਬਣਾਉਣੇ ਆ, ਤੇ ਕੁਛ ਤਾਂ ਖਾਸ ਹੋਊਗਾ ਯਾਰ, ਕੁਛ ਤਾਂ ਖਾਸ ਹੋਊਗਾ ਨਾ। ਪਰ ਬਦਨਾਮੀ ਕਰਨ ਵਾਲਿਆਂ ਨੂੰ ਕੌਣ ਰੋਕੇ ਵੀਰੋ, ਬਦਨਾਮੀ ਕਰਨ ਵਾਲਿਆਂ ਨੂੰ ਕੌਣ ਰੋਕੇ। ਦੇਖੋ ਖੱਡੇ, ਦੇਖੋ ਗਾਰਾ, ਇਹ ਕਿਉਂ ਬਣਾਇਆ ਗਿਆ ਵੀਰੋ? ਲੋਕਾਂ ਦੇ ਭਲੇ ਵਾਸਤੇ, ਮਾਨਵਤਾ ਦੇ ਫਾਇਦੇ ਵਾਸਤੇ। ਮਾਨਵਤਾ ਦੇ ਫਾਇਦੇ ਦਾ ਹੀ ਤੇ ਗੁਰੂ ਨਾਨਕ ਦੇਵ ਜੀ ਨੇ ਰਾਹ ਦੱਸਿਆ ਸਾਨੂੰ ਵੀ ਵੱਧ ਤੋਂ ਵੱਧ ਮਾਨਵਤਾ ਦਾ ਫਾਇਦਾ ਕਰੋ। ਇਹ ਮਾਨਵਤਾ ਦਾ ਫਾਇਦਾ ਹੋਣ ਡਿਆ ਆ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ, ਇਹੋ ਜਿਹੇ ਖੱਡੇ ਵਿੱਚ ਜਦੋਂ ਕਾਰ ਦਾ ਟਾਇਰ ਪੈਂਦਾ, ਸਾਰਾ ਸਰੀਰ ਹਿੱਲ ਜਾਂਦਾ, ਗੈਸ ਵੀ ਨਿਕਲ ਜਾਂਦੀ ਤੇ ਜਿਹੜੀ ਹਾਰਟ ਬਲੋਕੇਜ ਹੋਈ ਹੁੰਦੀ ਉਹ ਵੀ ਨਿਕਲ ਜਾਂਦੀ, ਤੇ ਜਿਹੜਾ ਕਾਰ ਵਿੱਚ ਕਚਰਾ ਕੁਚਰਾ ਫਿਲਟਰ ਫੁਲਟਰ ਜਾਮ ਹੁੰਦੇ ਉਹ ਵੀ ਨਿਕਲ ਕੇ ਆ ਜਾਂਦਾ। ਵੀਰੋ, ਇਹ ਸੇਵਾ ਆ, ਸੇਵਾ, ਇਹ ਸੇਵਾ ਹੋ ਰਹੀ ਆ SULTANPUR LODHI 'ਚ ਪੂਰੀ ਮਾਨਵਤਾ ਦੀ। ਲੋਕੀ ਪਰ ਜਿਹੜੇ ਮਾੜੇ ਲੋਕ ਆ, ਜਿਹੜੇ ਚੁਗਲਖੋਰ ਲੋਕ ਆ, ਉਹ ਮਾੜਾ ਬੋਲਦੇ ਆ। ਵੀਰੋ, ਸ਼ੇਅਰ ਕਰ ਦਿਓ ਵੀਡੀਓ।